ਮੈਂ ਸਾਊਦੀ ਅਰਬ ਚੋਂ ਬੋਲਦਾ ਬਾਈ ਜੀ। ਮੈਨੂੰ ਇਹ ਕੰਪਨੀ ਦੇ ਵਿੱਚ ਨੌ ਸਾਲ ਹੋ ਗਏ ਆ ਜੀ। ਨਾ ਤਾਂ ਸਾਡੀ ਛੁੱਟੀ ਲਾ ਰਿਹਾ, ਨਾ ਸਾਨੂੰ ਕੋਈ ਪੈਸਾ ਦੇ ਰਿਹਾ। ਮੇਰੀ ਵੀਡੀਓ ਨੂੰ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਰਕਾਰ ਦੇ ਅੱਗੇ ਪਹੁੰਚਾਇਓ।
ਸਾਊਦੀ ਅਰਬ ਵਿੱਚ ਫਸੇ ਇਸ ਪੰਜਾਬੀ ਦੀ ਵੀਡੀਓ ਵੇਖਣ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲਾ ਹਰਕਤ ਵਿੱਚ ਆ ਗਿਆ ਏ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਇਸ ਸ਼ਖਸ ਨੂੰ ਟਵੀਟ ਕਰਕੇ ਮਦਦ ਦਾ ਭਰੋਸਾ ਦਿੱਤਾ ਏ। ਵਿਦੇਸ਼ ਮੰਤਰੀ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਸਰਦਾਰ ਜੀ, ਚਿੰਤਾ ਨਾ ਕਰੋ, ਮੈਂ ਤੁਹਾਡੀ ਵੀਡੀਓ ਵੇਖ ਲਈ ਹੈ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਪੰਜਾਬ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਆਪਣੀ ਵੀਡੀਓ ਦੇ ਵਿੱਚ ਆਪਣਾ ਨਾਂ ਤੇ ਪਤਾ ਨਹੀਂ ਦੱਸਿਆ ਏ, ਪਰ ਵੀਡੀਓ ਦੇ ਰਾਹੀਂ ਉਸਨੇ ਦੱਸਿਆ ਏ ਕਿ ਉਸ ਨੂੰ ਤੇ ਉਸ ਦੇ ਪੁੱਤ ਨੂੰ ਕੰਪਨੀ ਦੇ ਵੱਲੋਂ ਕਿਵੇਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਏ। ਵੀਡੀਓ ਦੇ ਅਨੁਸਾਰ ਨਾ ਤਾਂ ਉਸ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਤੇ ਨਾ ਹੀ ਛੁੱਟੀ। ਆਪਣੀ ਬਿਮਾਰੀ ਦਾ ਹਵਾਲਾ ਦਿੰਦੇ ਹੋਏ ਇਸ ਸ਼ਖਸ ਨੇ ਵਿਦੇਸ਼ ਮੰਤਰਾਲੇ ਤੋਂ ਮਦਦ ਮੰਗੀ ਸੀ।
ਮੈਨੂੰ ਇਹ ਕੰਪਨੀ ਦੇ ਵਿੱਚ ਨੌ ਸਾਲ ਹੋ ਗਏ ਆ ਜੀ ਤੇ ਹੁਣ ਸਾਢੇ ਤਿੰਨ ਸਾਲ ਹੋ ਗਏ ਛੁੱਟੀ ਕੱਟ ਕੇ ਆਏ ਨੂੰ, ਤੇ ਪੈਂਤੀ ਹਜ਼ਾਰ ਰਿਆਲ ਮੇਰਾ ਬਣਦਾ ਜੀ ਤੇ ਸਤਾਰਾਂ ਹਜ਼ਾਰ ਮੇਰੇ ਮੁੰਡੇ ਦਾ ਬਣਦਾ ਜੀ। ਨਾ ਤਾਂ ਸਾਡੀ ਛੁੱਟੀ ਲਾ ਰਿਹਾ, ਨਾ ਸਾਨੂੰ ਕੋਈ ਪੈਸਾ ਦੇ ਰਿਹਾ ਤੇ ਬੜੇ ਅਸੀਂ ਮੁਸ਼ਕਲਾਂ ਦੇ ਵਿੱਚ ਫਸ ਚੁੱਕੇ ਹਾਂ ਜੀ। ਇਹ ਵੀਡੀਓ ਮੇਰਾ ਪਾਉਣ ਦਾ ਮਕਸਦ ਇਹ ਹੈ ਜੀ, ਮੇਰੇ ਤੇ ਕੋਈ ਇੱਦਾਂ ਦੀ ਕਾਰਵਾਈ ਕਰਕੇ ਮੈਨੂੰ ਜੇਲ੍ਹ ਦੇ ਵਿੱਚ ਬੰਦ ਨਾ ਕੀਤਾ ਜਾਵੇ ਤੇ ਅਸੀਂ ਦੋਨੇ ਪਿਓ ਪੁੱਤ ਬੜੀ ਮੁਸ਼ਕਲ ਦੇ ਵਿੱਚ ਫਸ ਚੁੱਕੇ ਹਾਂ ਤੇ ਮੇਰੀ ਵੀਡੀਓ ਨੂੰ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਰਕਾਰ ਦੇ ਅੱਗੇ ਪਹੁੰਚਾਇਓ।
ਵੀਡੀਓ ਨੂੰ ਵੇਖਣ ਤੋਂ ਬਾਅਦ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਟਵੀਟ ਕਰਕੇ ਮਦਦ ਦਾ ਭਰੋਸਾ ਦਿੱਤਾ। ਦੂਜੇ ਪਾਸੇ ਰਿਆਦ ਸਥਿਤ ਭਾਰਤੀ ਦੂਤਘਰ ਨੇ ਵੀ ਟਵੀਟ ਕਰਕੇ ਮਦਦ ਦੇਣ ਦਾ ਭਰੋਸਾ ਦਿੱਤਾ ਹੈ। ਭਾਰਤੀ ਦੂਤਘਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਵੀ ਇਹਨਾਂ ਦਾ ਫੋਨ ਨੰਬਰ ਹੋਵੇ ਤਾਂ ਉਹਨਾਂ ਨੂੰ ਤੁਰੰਤ ਦਿੱਤਾ ਜਾਵੇ। ਇਸ ਸ਼ਖਸ ਨੂੰ ਪਹਿਚਾਨਣ ਵਾਲੇ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕਰ ਸਕਦੇ ਨੇ ਤਾਂ ਜੋ ਸਾਊਦੀ ਅਰਬ ਦੇ ਰਿਆਦ ਸਥਿਤ ਭਾਰਤੀ ਦੂਤਘਰ ਇਹਨਾਂ ਦੋਵਾਂ ਪਿਓ ਪੁੱਤ ਨੂੰ ਲੱਭ ਕੇ ਉਹਨਾਂ ਦੀ ਮਦਦ ਕਰ ਸਕੇ।